ਹੋਰ ਕੀ ਹਾਲ ਚਾਲ ਜੇ? ਤੇ welcome to my YouTube channel Arsh pigeon club. ਤੇ ਅੱਜ ਆਏ ਆ ਮਾਸ ਵੀਰ ਵੱਲ, ਦੋ ਲੱਖ ਵਾਲੇ ਵੱਲ। ਤੇ ਆ ਵੀਰ ਮਾਦੀ ਲੈ ਆਇਆ ਇੱਕ ਜੀਰੀ, ਇਹ ਦਿਆ ਸ਼ੌਂਕ ਕਰਾਉਣ। ਮੈਂ ਚੱਲ ਤੁਹਾਨੂੰ ਵੀ ਸ਼ੌਂਕ ਕਰਾਈਏ ਨਾਲ। ਕਰੋ ਸ਼ੌਂਕ, ਦੱਸਿਓ ਕਿੱਦਾਂ ਦੀ ਆ। ਫੋਕਸ ਮਾਰ ਅੱਖ ਤੇ, ਚੈੱਕ ਕਰੋ ਅੱਖ ਕਿੱਦਾਂ ਦੀ ਹੈ।
ਹੈਂ, ਚਿੱਟੀ ਜਿਹੀ
ਬਾਕੀ ਆ ਜੇ
ਨਹੀਂ ਬੰਨੀ ਆ, ਉੱਡਦੀ ਜਿਹੜੀ।
ਉਹ ਆਏ ਨੀ ਕੱਲ ਵਾਲੀ।
ਆ ਵੀਰ ਦੇ ਕਬੂਤਰ ਹੈ।
ਕਿਹੜੀ?
ਬਾਕੀ
ਉਹ ਫਿਰੰਦੀ ਆ, ਉਹ ਪਰੇ ਨੂੰ ਚਲ ਗਈ ਜ਼ਮੀਨ ਨੂੰ।
ਆਈ ਨਹੀਂ ਹਾਂ ਵਿਖਾ ਆ ਜੇ ਇੱਕ
ਆਹ ਆਈ ਸ਼ਾਮੀ ਆਏ ਸਾਲ ਚਿੱਟੀ ਉੜਦੀ ਹੈ ਆਪਣੀ।
ਕੰਨੀਆਂ ਤੇ ਹੈਗੀਆਂ ਨਹੀਂ ਇਹਦੀਆਂ, ਤੇ ਉੱਡਦੀ ਕਿਹੜੇ ਹਿਸਾਬ ਨਾਲ।
ਉਹ ਗੁੱਲੇ ਹਾਲੇ ਬਾਹਰ ਦੇ ਬਾਹਰ ਦੇ ਉੜਦੀ ਤਾਂ ਵੀ ਚਾਰ ਚਾਰ ਪੰਜ ਘੰਟੇ ਲਾ ਜਾਂਦੀ ਆ।
ਚਾਰ ਚਾਰ ਪੰਜ ਪੰਜ ਘੰਟੇ ਲਾ ਜਾਂਦੀ ਜਾਂਦੇ।
ਹੋਰ ਕੀ।
ਇਹਦੀ ਅੱਖ ਦਾ ਸ਼ੌਂਕ ਕਰਨਾ। ਅੱਖ ਦੇ ਫੋਕਸ ਮਾਰ,
ਹੈਲੋ।
ਫੋਕਸ ਰੱਖ ਲਈ, ਉਂਗਲੀ ਰੱਖਦਾ।
ਨਹੀਂ ਮੇਰੇ ਹਿਸਾਬ ਨਾਲ।
ਬਾਕੀ ਉੱਤੇ ਦਾ ਸ਼ੌਂਕ ਕਰਾ ਲਾ ਮਾਰ ਵੀਰ ਦਾ ਇੱਕ ਵਾਰੀ ਚੜ ਚੈੱਕ ਕਰਾ
ਸ਼ੌਂਕ
ਪੂਰਾ। ਉਸਤਾਦ ਮਿੱਠੂ ਲਾਲੀ, ਉਹ ਮਿੱਠੂ ਲਾਲੀ ਉਸਤਾਦ ਕਹਿਤਾ। ਉਸਤਾਦ ਉਸਤਾਦ ਅਭੀ ਉਸਤਾਦ ਮਾਸ ਦੋ ਲੱਖ ਵਾਲਾ ਵੀਰ, ਉਹਦੀ ਛੱਤ ਤੇ ਆਏ ਆ। ਚੰਗੀ ਵੱਡੀ ਛੱਤ ਬਣਾਈ ਆ, ਵੇਖੋ ਚੰਗੀ ਤਰ੍ਹਾਂ ਕੱਲੀ ਕੱਲੀ ਫੱਟੀ ਤੇ ਮਾਨਾ। ਉਹ ਲਾਈਟ ਵਿਖਾ ਕਿੱਥੇ ਲਾਈ ਹੋਵੇ, ਉਹ ਟੇਪ ਨਾ ਵੇ ਲਾਈਟ ਬੰਨੀ ਉੱਤੇ। ਲਾਈਟਾਂ ਲਾ ਹੋਰ ਤਿੰਨ ਕੁ ਬਈ।
ਹਾਂ, ਤਿੰਨ ਤੇ ਲਾ ਦੀਆਂ ਆ।
ਵੇ ਕਬੂਤਰ ਹੀ ਵੇਖੋ ਇਕੱਠੇ ਕੀਤੇ ਵੀਰ ਨੇ, ਪੁੱਟੇ ਨਹੀਂ ਉਹ।
ਪੁੱਟੇ ਵਿੱਚ ਅੱਜ ਬ- ਜਿਹੜੇ ਦੂਜੇ ਪੁੱਟਣੇ ਨਾ ਵੱਖਰੇ, ਉਹ ਅੱਜ ਪੁੱਟੂਗਾ ਨਾ।
ਹਾਂ, ਉਹਨਾਂ ਨੇ ਕਿਹਾ ਪੁੱਟ ਦੇਗਾ ਟਾਈਮ ਨਹੀਂ।
ਬਾਕੀ ਪੱਠੀਆਂ ਪੱਠੇ ਪੁੱਟੇ ਆਵੇ ਸਹੀ ਹੋਣ ਆਏ।
ਜੀਰਾ ਬਲੱਡ ਬੜਾ ਰੱਖਿਆ ਵੀ ਉਹਨੇ। ਇੱਧਰ ਵੇਖੋ ਜੀਰੇ ਹੋਰ ਤੁਹਾਨੂੰ ਦੋ ਅੱਗੇ ਵਿਖਾਤੇ ਆ।
ਮੈਂ ਬੈਠੀ ਨਹੀਂ ਖਾਣਾ।
ਇੱਕ ਆਹ ਚਿੱਟਾ ਜੀਰਾ ਚੈੱਕ ਕਰੋ ਚੰਗੀ ਤਰ੍ਹਾਂ, ਫੋਕਸ ਮਾਰਨਾ ਹੀ ਅੱਖ ਤੇ।
ਉਹ ਵੀ ਮੋਟੂ ਜਿਹਾ ਸਰੀ ਹੋ ਗਿਆ ਸਾਲਾ, ਉੱਡਦਾ ਨੀ।
ਚੈੱਕ ਕਰੋ, ਉੜਦਾ ਇਹ ਕਿ ਨਹੀਂ ਅਜੇ? ਅਜੇ ਨਹੀਂ ਉੜਦੇ ਹੋਣੇ ਹਨਾ?
ਭਾਰਾ ਬੜਾ ਆ।
ਅਜੇ ਉੱਤੇ ਉੱਤੇ ਬਹਿੰਦੇ ਕਿ ਨਹੀਂ?
ਹਾਂ, ਉੱਤੇ ਵੀ ਨਹੀਂ ਜਾਂਦੇ ਹਲੇ ਆਵੇ।
ਥੱਲੇ ਹੀ ਅਜੇ ਬੱਚੇ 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 ਗਜਾ ਕੇ ਗਜਾਏ ਵੀ ਨਹੀਂ, ਉਦਾਂ ਹੀ ਗੋਲ ਕੀਤੇ ਸੀ ਆਵੇ ਚਿੱਟੇ।
ਆਵੇ ਦਸਵੀਂ ਕਰਨੀ ਹਲੇ।
ਇੱਕ ਆਹ ਏ ਜੀਰਾ ਚੈੱਕ ਕਰੋ। ਆਹ ਚੰਗਾ ਪਲਿਆ ਏ ਸਾਲਾ ਉਹਦੇ ਵਾਂਗੂ, ਕਬੂਤਰ ਵਾਂਗੂ।
ਆਹ
ਆਹ ਕੰਨੀਆਂ ਆਉਂਦੀਆਂ ਵਾਲੀਆਂ, ਦਸ ਦਸ ਪਰਦੇ ਹੋ ਗਏ ਪੱਠੇ।
ਆ ਇਡੂਗਾ ਪੱਠਾ ਆ ਆ ਸਾਜੀ ਇਡੂਗਾ ਇਹ।
ਨਸਲਾਂ ਹੀ ਰੱਖੀਆਂ ਜੀ। ਲਾਲ ਅੱਖ ਦਾ ਜੀ, ਚੰਗੀ ਤਰ੍ਹਾਂ ਮਰੀ ਫੁੱਕਦੀ ਆ।
ਆ ਮੇਰਾ ਅਰਗੀ ਪੱਠਾ ਦਾ ਵੀ ਜੱਸ ਗਿਆ।
ਉੱਤੇ ਆ ਆਉਂਦੇ ਸਾਰ
ਆ
ਬੱਚੇ ਹੀ ਆ, ਪੱਠੇ ਪੁੱਠੇ ਹੀ ਜਿਹੜੇ ਹੈਗੇ। ਆਹ ਇਹਦਾ ਉੱਡਿਆ ਜੇ। ਕਿੰਨੇ ਵਜੇ ਤੱਕ ਉੱਡਿਆ ਸੀ ਇਹ?
ਯਾ ਸਾਜੀ ਇੱਕ ਵੇਚ ਗਿਆ, ਮਾਰ ਗਿਆ ਸੀ ਪਰ ਜ਼ੋਰ ਲਾਇਆ ਬੱਚਾ।
ਇੱਕ ਵਜੇ ਤੱਕ। ਇਹ ਇੱਕ ਵਜੇ ਤੱਕ ਉੱਡਿਆ ਜੇ। ਪੁੱਟਿਆ ਨਹੀਂ ਅਜੇ,
ਇਹ ਆ ਹੁਣ ਕਬੂਤਰਾਂ ਨਾਲ ਪੁੱਟੂਗਾ ਨਾ, ਦੂਜਾ ਗਿੱਜਾ ਨਾ।
ਗਿੱਜਿਆ ਨਾ।
ਹਾਂ, ਇਹ ਗਿੱਜਾ, ਮੈਂ ਕਿਹਾ ਚੱਲ ਦੂਜੇ ਗਿੱਜ।
ਪਹਿਲਾਂ ਕਿਹੜੇ ਪੁੱਟੇ, ਜਿਹੜੇ ਨਹੀਂ ਗਿੱਜੇ?
ਹਾਂ,
ਹਾਂ ਤਾਂ ਪੂਰਾ ਜਾ ਕੇ ਚੈੱਕ ਕਰ। ਇਹ ਸਾਰੇ ਗਿੱਜੇ ਆ। ਲਿਆ ਦਾ ਤੇ ਸਹੀ, ਮੈਂ ਸ਼ੌਂਕ ਕਰਾਵਾਂ ਚੰਗੀ ਤਰ੍ਹਾਂ।
ਇਹਨੂੰ ਬੱਚੇ ਨੂੰ ਤਾਰ ਲੈ ਚੜ ਕੇ।
ਕਿਹੜਾ ਬੱਚਾ ਕਿਹੜਾ ਵਾ? ਅੱਛਾ, ਆਹ ਜਿਹੜਾ ਸੀ। ਆਹ ਜਾਂਦਾ ਜੇ
ਸਾਰਾ ਮੰਗੀ ਦਾ ਵੀ ਵਲੌਗ ਬਣਾ।
ਨਾਲ ਉਧਰ ਭੰਗੀ ਉਸਤਾਦ।
ਦੇ ਆ। ਇਹਨੇ ਰੱਖਿਆ ਮਾਲ ਆ, ਰਿਜੈਕਟ ਮਾਲ ਹੀ ਆ ਸਾਰਾ ਵੀਰ ਦਾ।
ਸ਼ੇਰ ਸ਼ੂਰ।
ਇਹ ਛੇੜ ਛੂੜ ਚਿੜੀ ਮਾਰੀ ਕਰਨ ਨੂੰ ਰੱਖੇ ਆ। ਵੇਖੋ, ਚੈੱਕ ਕਰੋ, ਰੱਖਿਆ ਮਾਲ ਚੰਗਾ ਵੀਰ ਹੋਣਾ। ਆਹ ਕਿਹੜਾ ਆ ਜਿਹੜਾ
ਮਾਮੇ ਕੋਲ ਲਿਆਂਦਾ ਜੀ।
ਮਾਮੇ ਕੋਲ ਲਿਆਂਦਾ ਜਿਹੜਾ
ਐ ਕੀ ਕਿਹੜਾ ਲੈਂਦਾ ਜੀ?
ਐ ਕੀ ਬਾਹਰ ਦਾ ਹੀ ਆ।
ਮੈਂ ਪਾਤਾ।
ਉਹ ਬੈਠਾ ਵਾਸ਼ਲ ਜੀ ਵਾਲਾ ਮਗਰ। ਹਾਂ, ਜਿਹੜਾ
ਟੇਢਾ ਹੋਣਾ ਇਹ।
ਵੇ ਟੇਢਾ ਜਾਪਦਾ ਥੋੜਾ ਜਿਹਾ।
ਹੂੰ, ਏਦਾਂ ਹੀ ਫੜਿਆ ਸੀ ਉਹਨਾਂ ਨੇ।
ਹੂੰ ਆ ਜੇ ਚੈੱਕ ਕਰੋ, ਪਰ ਇੰਨਾ ਨਹੀਂ ਖੋਲੀ ਨਾ ਹਿਸਾਬ ਦਾ ਖੋਲੀ।
ਆਹ ਕਿਹੜਾ ਚੀਜ਼ ਨਾਲ ਦੇਖਾਂ ਬਣਦਾ
ਹਾਂ
ਇਹ ਕਬੂਤਰੀ ਫੜੀ ਸੀ।
ਆਹ ਵਾਸ਼ਨਾ ਪਈ।
ਆਹ ਵਾਸ਼ਲਾਂ ਪਈਆਂ ਸੀ ਇਹਦੇ।
ਐਰ ਕੀ?
ਹਾਂ, ਸੀਜ਼ਨ ਦੀ ਲਾਈ ਸੀ ਇਹਦਾ ਲੋਮ ਕੇ ਕੋਠੇ ਤੇ ਲੰਡੀ ਸੀ।
ਠੀਕ ਨੀ, ਇਹ ਲਿਆਇਆ ਜੇ ਟਾਰੀ ਵੱਲੋਂ।
ਉਹ ਆਹ
ਉਹਨੂੰ ਖਾ
ਹੈਂ?
ਠੀਕ ਠੀਕ।
ਖਾ ਹੋਣੀ ਆਪ ਅੱਗੇ ਹੋਏ ਹੁਣ। ਕੋਚ ਸਾਹਿਬ ਕਿੱਦਾਂ ਦਾ ਆ?
ਹਾਂਜੀ, ਉਹ ਵਿਖਾ ਦਈਏ ਜੀ ਦਾ।
ਚੰਗਾ ਹੀ ਹੋਊਗਾ ਉਸਤਾਦ ਜੀ। ਨੰਬਰ ਹੀ ਪਾਇਆ ਵਾ।
ਨੰਬਰ ਪਾਇਆ, ਪਾਕਿਸਤਾਨੀ ਨੰਬਰ ਪਿਆ।
ਆ ਆ ਸਾਲਿਆਂ ਦਾ ਪਿਆ ਆ।
ਜਾਲ ਭੱਟੀ ਲਿਖਿਆ
ਆਰ ਐਸ ਟਾਵਰ ਵਾਲਿਆਂ ਦੇ, ਆਰ ਐਸ ਟਾਵਰ ਲਿਖਿਆ ਹਾਂ।
ਹੈਂ? ਕਿਹੜਾ?
ਆੜਾ ਏਦਾਂ ਹੀ ਫੜਿਆ ਸੀ ਉਹਨਾਂ ਨੇ।
ਆਰ ਐਸ ਭੱਟੀ ਆਰ।
ਹਾਂ ਹਾਂ
ਆਰ ਐਸ ਟਾਵਰ ਸਾਲ ਲਿਖਿਆ ਯਾਰ, ਇਹਨੂੰ ਘੁਮਾਣਾ।
ਕੀ ਹੋ ਗਿਆ ਇਹ ਤੈਨੂੰ?
ਹਾਂ, ਆਰ ਐਸ ਲਿਖਿਆ,
ਹਾਂ, ਆਰ
ਕੀ ਲਿਖਿਆ?
ਆਰ ਐਸ
ਆਰ ਐਸ ਹੀ ਗੱਲਾਂ।
ਉਹ ਆਰ ਐਸ ਆ ਗਏ, ਬੱਟ ਲਿਖਿਆ ਅੱਗੇ।
ਹਾਂ,
ਉਹੋ ਹੀ ਵੱਟ ਬੁੱਟ ਜੋ ਵੀ ਲਿਖਿਆ, ਕੱਟ ਵੱਢ ਜਿਹੜੀ ਵੀ ਲਿਖੀ
ਤਾਂ ਡੋਰੇ ਗੋਰੇ ਹੋਈ ਜਾਣਾ ਅੱਖ ਦੇ।
ਆ।
ਚੈੱਕ ਕਰੋ ਹੋਰ ਇੱਕ ਜੀਰਾ। ਇਹ ਪਰ ਵਿਖਾਓ ਇਹਦਾ। ਠੀਕ
ਪੰਜੇ ਵੀ
ਇਹ ਕਿਹੜਾ ਜੀਰਾ ਉਸਤਾਦ ਜੀ?
ਇਹ
ਫੜਿਆ ਸੀ ਭੇਜੇ ਆ, ਬਾਹਰੋਂ ਲੈ ਆਏ।
ਲੁੱਟਿਆ ਜਿਹੜਾ ਇਹ ਸੋਨੂ ਕੀ ਮੋਂਟੀ ਤੋਂ ਲੱਗ ਜਾਂਦਾ ਉਹ ਵਾਲਾ।
ਆਹੋ,
ਹੂੰ
ਆਹ ਵੇਖੀ ਦੀ ਅੱਖ ਦੇਖੀ ਕਾਲੇ ਦਾ।
ਚੈੱਕ ਕਰੋ ਇੱਕ ਹੋਰ ਚੀਜ਼, ਸ਼ੌਂਕ ਕਰਾ ਰਹੇ ਨੇ ਵੀਰ ਹੋਣੀ।
ਇੱਕ ਸੌ ਇੱਕ ਪੈਂਦੇ ਦਾ ਸ਼ੌਕ ਕਰਾ ਰਹੇ ਨੇ।
ਚਲੋ ਪਰ ਵਿਖਾਓ ਜੀ। ਬਾਹਰ ਕੱਟੇ ਆ, ਮੋਢੇ ਰੰਗ ਲਾਏ ਸਾਰਿਆਂ ਨੂੰ ਵੀਰ ਹੁਣ ਆਪਣੀ ਚੋਇਸ ਦੇ ਹਿਸਾਬ ਨਾਲ। ਠੀਕ ਚੈੱਕ ਕਰੋ ਇੱਥੋਂ, ਚੈੱਕ ਕਰੋ ਲੋਕੇਸ਼ਨ।
ਆ ਆਇਓ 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 ਆਇਓ।
ਆਹ ਵੇਖੋ ਗੱਫਾ ਹੀ ਆ।
ਗੁੱਫਾ ਹੀ ਆਇਆ
ਇੱਧਰ ਵੇਖੋ, ਇਹ ਕਿਆ ਕਰੋ ਇਹ।
ਤੇਲ ਚੈੱਕ ਕਰੋ,
ਇਹਦਾ ਤੇਲ ਚੈੱਕ ਕਰੋ।
ਪਰ ਸਾਹਿਬ ਕਬੂਤਰੀ ਦਾ ਸ਼ੌਂਕ ਕਰਾਉਣ ਵਾਲਾ ਇੱਕ ਬੜੀ ਟੌਪ ਦੀ ਹੈ ਲਾਖੀ।
ਤੇਲ ਚੈੱਕ ਕਰੋ। ਇੱਕ ਵੀਰ ਆਇਆ ਜੇ ਆਸ਼ੂ, ਮਾਸ ਵੀਰ ਦਾ ਭਰਾ,
ਆਸ਼ੂ ਲਾਖੀ ਕਬੂਤਰੀ ਫੜ।
ਉਹ
ਲਾਖੀ ਦਾ ਸ਼ੌਂਕ ਕਰਾ।
ਲਾਖੀ ਦਾ ਹੀ ਇਸ ਦੀ ਸ਼ੌਂਕ
ਲਾਖੀ ਮਾਦੀ ਪੂਰੀ ਕੈੜੇ ਜੀ।
ਲਾ ਹੈਂ ਜੂਆ ਲਾਖੀ ਨਾ ਜਿਹੜੀ
ਕਾਨੂੰ ਹੋਇਆ ਮੇਨ ਬੱਚਾ ਨਾ ਡਾਡੀ
ਚੜਾ ਦੇ,
ਕੁੱਖ ਨਹੀਂ ਉੱਡ ਲੈਣ ਦੇ ਤੂੰ।
ਚੱਲ ਚੱਲ ਦਾਤਾ ਈ ਦਾਤਾ ਬਚਾ।
ਆਪ ਜਾਂਦਾ।
ਉਹ ਗਿਆ, ਰਲ ਗਿਆ ਨਾਲ ਮਿੰਟੋ ਮਿੰਟੀ ਜਾ ਕੇ।
ਖਲੋ ਜਾ ਓਏ।
ਚੰਗਾ ਆ, ਪੈਰਾਂ ਦਾ ਪੱਕਾ ਹੋ ਜੂ ਟਾਈਮ ਨਾਲ ਹੀ।
ਕਿਹੜਾ?
ਆਹੋ ਬੱਚਾ ਜੈਲਦਾਰ
ਜ਼ਿਆਦਾ ਜਾਂਦਾ ਮਿੰਟੋ ਮਿੰਟੀ ਦਾ।
ਹਜ਼ਾਰਾਂ ਦੇ ਗਰੀਬਾਂ ਦਾ।
ਆਹ
ਉਹ ਨਹੀਂ ਪਰ ਦੱਸਦਾ ਕੀ ਇਹ ਓਏ ਮੰਦਰ ਜਾ।
ਉਹ ਆ ਗਈ ਸਾਲਿਆ। ਤੇਰੇ ਲੱਗ ਜਮਾਨਾ, ਤੇਰੇ ਲੱਗ ਜਮਾਨਾ ਕਿਹੜੇ ਪਾਤਾ ਦੁਨੀਆ ਟਾਇਰ ਕਟਾਲੀ ਗੱਲ।
ਅੱਜ ਮੋਂਟੀ ਪੈ ਗਈ ਲਾਗੇ।
ਕੁੜੀ ਆ ਕਬੂਤਰ ਹੀ ਨਾ ਬਹਿ ਜੇ ਮੌਂਟੀ ਤੇ ਕਿਤੇ।
ਓਏ ਆ ਜੀਰੀ ਨੀ ਨਾ ਅੱਗੇ।
ਨਹੀਂ ਉਹਨੇ ਫਿਰ ਇਹ ਹਿਸਾਬ ਨਾਲ ਛਤਰੀ ਲਾਈ ਨਾ। ਵੇਖੋ ਲਾਗੇ ਉਸਤਾਦ ਜੀ ਮੌਂਟੀ। ਆਸ਼ੂ ਵੀਰ, ਮੌਂਟੀ ਤੇ ਨਹੀਂ ਕੱਟਦੇ ਕਬੂਤਰ ਤੁਹਾਡੇ?
ਨਹੀਂ ਨਹੀਂ।
ਠੀਕ ਜੇ।
ਮੋਟੀ ਦੇ ਕਦੀ ਗੁੱਲੇ ਵਾਲੇ ਕਬੂਤਰ ਨੇ ਨਹੀਂ ਕੱਟੀ ਤੇ।
ਚੈੱਕ ਕਰੋ ਲਾਖੀ ਹੈ, ਲਾਖੀ ਗੋਲਡਨ ਹੀ ਆਣਾ, ਗੋਲਡਨ ਆ ਜਮਾ
ਹੂੰ। ਮੋਹਰ ਵੀ ਲੱਗੀ ਸੀ ਇਹਦੇ ਭਾਈ।
ਇਹਦੇ ਆਂਡੇ ਹੀ ਗੰਦੇ ਪੈ ਗਏ, ਕੁੜੀ ਵੀ ਜ਼ੋਰ ਹੀ।
ਹੋਰ ਲੱਗੀ
ਫਿੱਕੀ ਹੋ ਗਈ।
ਹੋਇਆ ਮੈਂ ਚੱਲ ਠੀਕ ਹੈ।
ਆਲੇ ਲੱਖ ਦੇ ਵੀ ਤੇ ਇਹਦੇ ਹੀ ਪੈ ਗਏ ਗੰਦੇ, ਦੋ ਵਾਰੀ ਪੈ ਗਏ ਪੈ ਕਿੱਦਾਂ ਗੱਲਾਂ ਕਰੇ।
ਹਾਂ,
ਆਹ ਪੁਰਾਣਾ ਹੀ ਸੀਗਾ ਗੁਲਾਬੀ ਰੰਗ।
ਪੁਰਾਣਾ ਰੰਗ ਲੱਗਾ। ਚੱਲ ਠੀਕ, ਪੂਛ ਵਿਖਾ।
ਯਾ।
ਚੈੱਕ ਕਰੋ ਵੀਰ ਜੀ, ਪੂਰੀ ਬੰਦ ਪੂਛ ਦੀ ਜੇ ਮਾਦੀ। ਆ ਆ ਵੀ ਪਹਿਲਾ ਲੱਗਾ ਹੈ ਰੰਗ।
ਆਏ ਹੈਰੀ ਤੇ ਮੈਂ ਫੜ ਕੇ ਗਿਆ ਬਗੀ ਕਬੂਤਰੀ।
ਕਿਹੜੀ? ਆਹੋ, ਆਹ ਜਿਹੜੀ ਜਾਲਦਾਰ ਨਹੀਂ ਸੈੱਟ ਹੀ ਨਹੀਂ ਹੋਈ ਉਦੋਂ ਦੀ ਆਪਦਾ।
ਹੋ ਗਈ ਆ,
ਹਾਂ, ਹੋ ਗਈ, ਆਂਡੇ
ਆਂਡੇ ਉਂਡੇ ਲਾਏ ਆ?
ਆਂਡੇ ਵੀ ਲਾ
ਦਿੱਤੇ ਨੇ, ਆਂਡੇ ਲਾਏ ਆਹੋ।
ਆਂਡੇ ਲਾਏ ਆ?
ਹੂੰ।
ਉਹ ਪੈਂਤੀਆਂ ਵਾਲਾ ਫੜ ਕੇ ਲਿਆ।
ਬੱਚਾ ਚਲ ਗਿਆ ਨਾਲ ਉਹਨਾਂ ਦੇ?
ਹਾਂ, ਉਹ ਆਈ ਨਹੀਂ ਨਹੀਂ, ਉਹ ਮਿੰਟੋ ਮਿੰਟ ਤਾਂ ਚੜਦਾ ਜਾਂਦਾ ਉਹਨਾਂ ਨਾਲ। ਉਹ ਵੇ ਪੈਨਸਲ ਜੀ, ਆ ਵੇ
ਕਿੱਥੇ ਆ?
ਹਾਂ, ਵੇਖ ਵਿੰਗੇ ਤੇ ਗਾੜੀ ਗਾੜੀ।
ਵਿੱਚ।
ਆ ਨੀ ਆ ਮਗਰ ਆੜਾ।
ਹਾਂ ਹਾਂ ਹਾਂ, ਜਰਾ ਗਾਲ ਹੀ ਆ ਪਰਲੇ ਬੰਨੇ ਬਚਾਇਆ ਨਹੀਂ ਆਇਆ।
ਆ ਮੈਂ ਪਰੇ ਨੂੰ ਗੇੜਾ ਲੈ ਜਾ।
ਹਾਂ, ਕੱਲ ਵੀ ਹਰੀ ਦੁਪਹਿਰੇ ਤੋਂ ਇਹਨਾਂ ਡਾ ਦੇ ਤੂੰ ਡਾ ਤਾ।
ਉਹ ਪਿਛਲੇ ਬੰਨੇ ਵਾਲਾ ਆੜਾ।
ਆਹ ਪਿਛਲੇ ਬੰਨੇ ਵਾਲਾ ਵਾ। ਆਹ ਵੇ ਪਿੱਛੇ ਆ ਤਿੱਖਾ ਜਿਹਾ ਨੀ ਉੱਡਣ ਡਿਆ।
ਆਵੇ ਸਾਈਡ ਤੇ ਨਹੀਂ ਆਇਆ ਬੱਚਾ ਵਿੱਚ ਆਵੇ।
ਆਹ ਵੇ ਤਿੱਖਾ ਜਿਹਾ ਉੱਡਣ ਡਿਆ
ਆਹੋ, ਆ ਫੁੱਲ ਗਏ ਉੱਡਣ ਡਿਆ।
ਹਾਂ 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 ਹਾਂ।
ਹਾਂ, ਇਹਦੇ ਆਂਡੇ ਲਾਏ।
ਕਿਤੇ ਇਹਦੇ ਇੱਕ ਬੱਚਾ ਕਢਾਇਆ ਇੱਕ ਮੈਂ ਟੈਡੀ ਕਬੂਤਰੀ ਦਾ।
ਕਿਹਦਾ? ਆਹੋ,
ਉਹ ਡੈ ਪਈ ਆਂਡੇ ਲਾਉਣ।
ਜਾ ਵੀ ਜਾ, ਚਾਹ ਬਣ ਗਈ ਹੋਣੀ, ਇਹਦੇ ਨਾਲੇ ਲੈ ਆਇਆ।
ਅਭੀ ਜਾ ਗਾਛੂ ਜਾਈ ਤੇ ਆਵਾਜ਼ਾਂ ਪੈਣੀਆਂ। ਆ ਵੀਰ ਹੋਣਾ ਫੜੀ ਸੀ ਮਾਦੀ ਇੱਕ ਡੇਢ ਵਜੇ। ਓਏ ਹੋਏ, ਅੱਖ ਬੜੀ ਕਲੀਅਰ ਆਉਂਦੀ।
ਉਹ ਗੋਰਾ ਤੇ ਮੈਂ ਤਿੰਨ ਵਜੇ ਉਹ ਕਬੂਤਰ ਫੜ ਕੇ ਲਿਆਇਆ ਸੀ।
ਕਿਆ ਬਾਤ ਹੈ। ਰੰਗ ਵਿਖਾ ਪਹਿਲਾਂ ਮਾਦੀ ਦਾ।
ਆਹ ਪਹਿਲਾਂ ਹੀ ਰੰਗ ਹੋਰ।
ਵੇ ਰੰਗ ਨਹੀਂ ਸਾਰੀ ਦਾ, ਸ਼ਕਲ ਸੂਰਤ ਆ ਕੋਈ ਰੰਗ ਹੀ ਬੜਾ ਦੋ, ਤੈਨੂੰ ਪਤਾ ਇਹਦੇ ਸਾਰੇ ਦੇ ਕੰਮ ਇਦਾਂ ਦੇ।
ਸ਼ਕਲ ਦਿਖਣੀ ਨਹੀਂ, ਰੰਗ ਹੀ ਬੜਾ ਅਲੱਗ।
ਇਧਰੋਂ ਚਾਹ ਦਾ ਟਾਈਮ ਹੋ ਗਿਆ ਜੇ, ਟੀ ਟਾਈਮ, ਟੀ ਟਾਈਮ ਹੋ ਗਿਆ ਵੀਰ ਜੀ।
ਨਹੀਂ ਪਰ ਆਸ਼ੂ ਵੀਰ ਤੈਰਦਾ ਬੜਾ ਵਧੀਆ ਪੂਲ ਚ ਨੂੰ ਪਤਾ ਲੱਗਾ ਸੀ।
ਕਹਿੰਦੇ ਪਿੱਛੇ ਰੋਵੜਾ ਵੀ ਪਵਾ ਲਿਆ ਅਸੀਂ ਵਿੱਚ। ਆਹ ਚੀਨਾ ਇਹ ਬੱਚਾ ਕਿਹਦਾ ਆ ਜਿਹੜਾ?
ਇਹ ਇਹਦੇ ਵਾਲੇ ਚੀਨੇ ਦਾ।
ਇਹ ਪ੍ਰੀਤ ਦਾ ਇੱਕ ਚੀਨਾ ਨਹੀਂ ਚੀਜ਼ ਦਾ।
ਉਹ ਪੈਂਤੀਆਂ ਵਾਲਾ ਫਰਕ ਦਿਖਾ।
ਇੰਨੀ ਕਾਹਦੇ
<laughs>
ਇਹ ਕਾ ਲਾਖਾ ਬਣ ਗਿਆ ਬੱਚਾ,
ਹੂੰ।
ਹਾਂ, ਲਾਖਾ ਇਹ ਬਣਾਇਆ, ਇੱਕ ਦੂਜਾ
ਇੱਕ ਉਹ ਕੁੰਡੇ।
ਇੱਕ ਉਹ ਬਣ ਗਿਆ।
ਪੱਠੀ ਬਣੀ ਹੈ।
ਹੂੰ, ਉਹ ਲਾਖੀ ਆ।
ਉਹ ਭੈਣ ਨਹੀਂ ਹੁਣੇ ਖਲੋਂਦੇ ਨੀ।
ਪੈਂਤੀਆਂ ਵਾਲੇ ਦਾ ਸ਼ੌਂਕ ਕਰੋ, ਪੈਂਤੀਆਂ ਵਾਲੇ ਦਾ।
ਕਢਾਏ ਪੰਜ ਬੱਚੇ ਛੋਟੇ ਛੋਟੇ ਜਿਹੜੇ ਮੈਂ ਚੁੱਕ ਤੇ ਕਬੂਤਰਾਂ ਦਾ ਨਾ ਵੱਧੀ ਦੇ ਲੈ ਲੈ ਦੇ।
ਪੱਲਾ ਪੁੱਲਾ ਵਿਖਾਓ ਵੀਰ ਜੀ। ਰੰਗ ਹੀ ਬੜੇ ਥੱਪ ਛੜੇ ਆ, ਜਿੰਨਾ ਪਾਕਿਸਤਾਨ ਰਹਿੰਦਾ ਹੁੰਦਾ।
ਹਾਂ ਹਾਂ
ਹਾਂ ਠੀਕ ਆ, ਵਾਹ।
ਪੰਜੇ ਵੀ ਵਿਖਾ ਦੇਣਾ ਇਹਦੇ ਜ਼ਾਲਮ।
ਵਧੀਆ ਵਧੀਆ।
ਜ਼ਾਲਮ ਪੰਜੇ।
ਓਏ ਹੋਏ, ਆਹ ਚੀਜ਼ ਵੇਖਣ ਵਾਲੀ ਆ।
ਹਾਂ,
ਤੇ ਵੇਖੋ ਉਸਤਾਦ ਜੀ, ਸਾਰੇ ਜਾਣੇ ਦੱਸਿਓ ਇੱਕ ਮਿੰਟ, ਪੰਜੇ ਦੱਸਿਓ,
ਹੋਰ ਜੀ ਭਰਾ ਆ ਵੀ ਕਰ ਲਈ। ਨਹੀਂ ਨਹੀਂ, ਮੈਂ ਉਹਨਾਂ ਮਹਾ ਪੰਜੀ ਘੱਲੀ।
ਦੱਸਿਓ। ਅੱਲਾ ਕੁੜੀ ਜਾਮਣੀ ਪੰਜੇ ਦੇ।
ਸਹੁੰ ਲੱਗੇ ਤੇਰੀ ਯਾਰ, ਮੈਂ ਤਾਂ ਮੈਂ ਬਸ ਸਵੇਰੇ ਸਵੇਰੇ ਮੈਂ ਸ਼ਾਮੀ ਆਇਆ ਨਾ,
ਰਾਮਪੁਰੀ ਦਾ ਸ਼ੌਂਕ ਕਰਾ ਦੇ ਇੱਕ ਦਾ ਤੇ ਬਸ
ਕਰ
ਮੈਂ ਦੱਸ ਕੇ ਗਿਆ ਵੀਰ ਇੰਨਾ ਹੀ, ਮੈਂ ਫਿਰ ਦੱਸ ਕੇ ਦਿੰਦਾ ਹੁੰਦਾ, ਮੈਂ ਝੂਠ ਨਹੀਂ ਮਾਰ।
ਕਰੀਏ ਵੀਡੀਓ ਕਲੋਜ਼।
ਇੱਕ ਉਹ ਵੀ ਰੋਂ ਟੈਡੀ
ਕਿਹੜੀ
ਜਿਹੜਾ ਉਹ ਤਰੀਕੇ ਲੱਗਾ ਕੰਮ।
ਅੱਗੇ ਤੂੰ ਘਲਾਉਂਦਾ ਹੀ ਅੱਗੇ ਕਦੀ
ਕਾਣੀ ਡੈਡੀ ਵੀ ਵਿਖਾ ਦੇ ਸਾਰੇ।
ਉਹ ਭਰਾ ਆ
ਘੱਟ ਸਹੀ ਦੱਸ ਭਾਵੇਂ ਤੂੰ ਪੈਸੇ ਦੇਣਾ ਘਲਾਉਂਦਾ ਨਾ ਇੰਨੇ।
ਕਿਹੜੀ ਆ ਓਏ? ਅੱਛਾ, ਉਹ ਜੌਂਸਰੀ ਲੱਗਦੀ ਜਿਹੜੀ।
ਆਹ ਤੂੰ ਕਹਿ ਸਕਦਾ।
ਟੈਡੀ।
ਟੈਡੀ ਗਾਣਾ ਕਬੂਤਰ।
ਆਹੋ, ਨਹੀਂ ਆ ਉਹ ਕਬੂਤਰ ਤੇ ਕਬੂਤਰੀ ਆ।
ਫੜ ਲੈ ਰਾਜੂ ਨੇ ਬਾਤਾ ਫਿੱਟ ਤੇ
ਉਹ ਟੈਡੀ ਦਾ ਕਹਿੰਦੇ ਜੋਹੇ ਦਾ ਉਹਦਾ।
ਉਹ ਰੰਗ ਲੱਗੇ ਜਿਹੜੇ ਮੋਢੇ ਤੇ। ਓਏ ਟੈਡੀ ਮੰਮਾ, ਇਹ ਨਹੀਂ ਵਿਖਾਉਣਾ ਟੈਡੀ
ਇਹ ਨੀ ਵਿਖਾਉਣਾ।
ਫੇਰ ਇੱਕ ਹੈਗਾ ਮੇਰੇ ਕੋਲ ਜ਼ਾਲਮ ਟੈਡੀ ਕਬੂਤਰ,
ਥੋੜੀ ਐ, ਸਾਰਾ ਆ।
ਜ਼ਾਲਮ ਡੈਡੀ ਕਿਹੜਾ ਵੇਖੋ ਹੁਣ।
ਤਰੇ ਕਬੂਤਰ।
ਟਰੈਕ ਕਿਹੜਾ ਆਇਆ ਨਾ।
ਹਾਈ ਇੱਧਰ ਓਏ
ਹਾਂ
ਰੋਟੀ ਰੋਟੀ ਤੇ ਖਾ ਲੈਣੀ।
ਇਹਦਾ ਵੀ ਸ਼ੌਂਕ ਕਰਾਉਣਾ ਹੈ,
ਚੱਲ ਪੱਲਾ ਵਿਖਾ,
ਹੈਂ ਹਾਂ,
ਇਹਦਾ ਤੇ ਸ਼ੌਂਕ ਕਰਾਉਣਾ ਹੈ।
ਇਹ ਕਿਹੜਾ ਜ਼ਾਲਮ ਡੈਡੀ?
ਉਹ ਗਾਟਾ ਵਿਖਾ ਦਾ
ਵੱਡੇ ਉਸਤਾਦ ਜੀ ਦਾ ਸ਼ੌਂਕ ਆ, ਵੱਡੇ ਉਸਤਾਦ ਜੀ ਆ ਗਏ।
ਪੂਰਾ ਕਾਲਾ ਕੀਤਾ। ਛੱਡ ਛੱਡ ਕੇ।
ਮੈਂ ਯਾ ਉਹਦਾ ਖੁੱਲਾ ਮਿਲਿਆ ਪੇਂਟ ਕਿਤੇ, ਵਧੀਆ ਲੱਗ ਗਿਆ ਫੈਕਟਰੀ ਫੂਕਟਰੀ ਦਾ।
ਕਿਹੜਾ
ਇਹ ਵਾਲਾ ਅਗਲਾ ਫੈਕਟਰੀ
ਬਾਲਟੀ ਵੱਧ ਗਈ ਨੀ, ਠੇਕਾ ਮਾਰਿਆ ਜਿੱਥੇ
ਹੈਲੋ, ਹਾਂਜੀ।
ਆਸ਼ੂ ਏ ਲੈਂਤਾ ਨਹੀਂ ਦੋਸਤਾਂ
ਨਾ ਹਾਂ ਵਿੱਚ ਆ ਗਈ ਆ।
ਜਾ ਤੇ
ਚੱਲ
ਯਾਰ, ਜਾਂਦਾ ਮਾਰਾ ਨਾ ਏਦਾਂ ਕਰਿਆ ਕਰ।
ਇਹ ਵਾਲਾ ਕਿਹੜਾ ਵਾ?
ਜਾ ਇਹਦਾ ਵੀ ਨੇ
ਸਾਇਆ।
ਇਹ ਉਹ ਜਿਹੜਾ ਫੜਿਆ ਸੀ
ਗੁਰੂ ਜਾ
ਆਹ ਫੜਿਆ।
ਸ਼ਾਮੀ ਪਈ।
ਜਾ ਵੀ ਨੇ ਕਿਤੇ ਰੋਜ਼
ਹੂੰ।
ਓਏ ਸ਼ਾਮਾਂ ਵਾਲਾ ਵਾ।
ਜਾ।
ਹਾਂ,
ਆਹ।
ਕੀ
ਹਾਂ ਹਾਂ
ਜਾ ਲੈ ਭਈਆ ਭਈਆ।
ਜਾ ਫੜ ਕੇ ਲਿਆ ਪੁੱਛ।
ਹੈਲੋ, ਹਾਂਜੀ।
ਹਾਂ,
ਚਾਰ।
ਉਹਦੇ ਕੋਲ ਮੁੰਡਾ ਆਇਆ ਸੀ ਆਪਣਾ, ਉੱਥੋਂ ਗੱਡੀ ਵਿਖਾਉਣ ਲੈ ਆਇਆ ਸੀ,
ਬਿਸਕੁਟ ਲੈ ਆਈ ਯਾਰ।
ਕਰਾ ਪੈ ਕੱਲ ਕਰਾ ਲਈ ਹੋਈ
ਨੰਬਰ ਨਾਲ ਲਈ ਉਹਨੇ।
ਹਾਂ ਹਾਂ
ਬਾਬਾ ਕਰਾ ਨੂੰ।
ਸਵੇਰੇ ਖਾ ਕੇ ਲੈ ਗਏ, ਮੂੰਹ ਹੱਥ ਧੋ ਆ ਕੇ।
ਆ ਜਾ।
ਹਾਂ, ਦੂਜਾ ਬਣਾਉਗਾ
ਉਹ ਭੈਣ ਚੋ ਖੰਭਾ ਡਿੱਗ ਪਿਆ
ਕਿੱਥੇ?
ਉਹ ਪਰਲੇ ਬੰਨੇ ਵੇ।
ਆਹੋ।
ਆਹੋ, ਉਹ ਤੇ ਡਿੱਗਾ ਇੱਕ।
ਆਹ ਆਹ ਹਾਂ, ਲੰਮੇ ਪਈ ਆ।
ਆਹ ਡਿੱਗਾ ਯਾਰ। ਆਹ ਪਏ ਦੇ ਨਾਲ।
ਹੁਣੀ ਅਗਲੇ ਜਨਮ ਚ ਟੱਕਰਾਂਗੇ, ਤੈਨੂੰ ਦਿਲ ਦੀ ਜਾਣਦੀ ਏ।
ਤਾਈਓ ਤੇ ਬੱਤੀ ਬੰਦ ਸੀ ਉਧਰ ਦੀ।
ਹਾਂ ਠੀਕ ਆ, ਓਕੇ ਆ।
ਹਾਂਜੀ।
ਰੱਖਣਾ।
ਫੇਰ ਹੁਣ
ਢਿੱਲਾ ਹੀ ਚੱਲਣ ਡਿਆ ਕੰਮ।
ਤੇ ਲਾ ਗਈ ਹੋਣੇ ਤਾਂ ਤੋਰੇ ਹੀ ਵਿੱਚ ਆਈਦੋਂ
ਇਹਨੂੰ ਆਹੋ, ਮੈਂ ਵੀ ਤੂੰ ਹੀ ਆਪਣਾ ਕਰਨ ਡਿਆ ਜੂਨੀਅਰ, ਢਿੱਲਾ ਚੱਲਣ ਡਿਆ, ਮੈਂ ਘੱਟ ਨਾ ਕਰਾਂ।
ਚੰਗੇ ਕਿਹੜੇ ਸਾਲਾ ਕੰਮ ਚੰਗੇ ਕਰਨ ਦੇ ਆ ਵੀ ਭਲਾ ਕੇ ਉੱਥੇ
ਉਹ ਨਹੀਂ, ਉਹ ਫਿਰ ਤੈਨੂੰ ਪਤਾ
ਪੁਲਿਸ ਵਾਲੀ ਖਲੋਂਦੀ। ਹਾਂ, ਸਾਰੇ
ਪਤਾ ਕੀ ਹੈ, ਪੁਲਿਸ ਨੂੰ ਪੈਸੇ ਦੇਣੇ, ਬੰਦੇ ਤੇਰੇ ਕੋਲ ਸਾਰੇ ਉਦਾਂ ਦੇ ਹੋਣੇ ਚਾਹੀਦੇ, ਇੱਕ ਦੋ ਲੱਗੇ ਹੋਣੇ ਚਾਹੀਦੇ ਬੰਦਿਆਂ ਦੇ ਸਿਰ ਤੇ।
ਹੋਰ ਤੈਨੂੰ ਉਹ ਤੈਨੂੰ ਪਤਾ
ਮੋਟੇ ਹੋਣਾ ਨੂੰ ਭਲਾ।
ਆਵੇ ਤਾਂ ਤੂੰ ਹਜ਼ਾਰ ਰੁਪਏ ਦਿਹਾੜੀ ਤੇ ਰੱਖ ਲਿਆ, ਤੁਸੀਂ ਸੰਦ ਲਾ ਕੇ।
ਨਹੀਂ
ਚੱਲ ਠੀਕ ਹੈ।
ਨਹੀਂ, ਹਜ਼ਾਰ ਰੁਪਈਆ ਉਹਨਾਂ ਨੂੰ ਦੋ ਜਣਿਆਂ ਨੂੰ ਕਿਹਾ ਵੀ ਤੁਹਾਨੂੰ ਰੋਜ਼ ਦਾ ਮਿਲਣਾ ਤੀਹ ਹਜ਼ਾਰ ਰੁਪਈਆ ਮਹੀਨਾ ਬਣਨਾ।
ਉਧਰੇ ਬੱਚਾ ਵੇ ਆ ਜਾਂਦਾ ਯਾਰ, ਨਿਗਾਹ ਆਇਆ ਕੁੜੀ ਦਾ।
ਫੋਨ ਨਹੀਂ ਦੇਣਾ, ਜੂਆ ਨਹੀਂ ਚੁੱਕਣ ਦੇਣਾ।
ਇੱਧਰ ਵੇ।
ਉਹ ਨਹੀਂ ਝੱਲਣੇ ਪੈਂਦੇ ਬੰਦੇ ਹੁਣ ਜਿੱਦਾਂ ਬੰਟੀ ਆਪਣਾ।
ਜੂਆ ਕਿਤੇ ਘਰੋਂ ਚੁੱਕ ਕੇ ਲੈ ਚੱਲੇ ਆ।
ਨਾ ਨਾ ਉਹ ਯਾਰ ਜਾਂਦੇ ਹੋਟਲਾਂ 'ਚ ਲੈ ਜਾਂਦੇ, ਕਮਰਿਆਂ 'ਚ ਲੈ ਜਾਂਦੇ।
ਕਰੋ ਹੱਥ ਮਾਰੋ ਫਿਰ ਵੀਰ ਜੀ।
ਐਵੇਂ ਹੀ ਆਪਣੇ ਅਮੀਰ ਮੇਰੇ ਮਾਰ ਕੇ ਬੂਹਾ ਮਾਰ ਲਿਆ।
ਡਾਏ ਜੇ।
ਨਹੀਂ, ਤੇਰੇ ਵਰਗਿਆਂ ਨੂੰ ਦੋ ਜਣੇ ਬਾਹਰ ਖਿਲਾਰਤਾ, ਅਭੀ ਵਰਗਿਆਂ ਨੂੰ ਤੇ ਤੇਰੇ ਵਰਗਿਆਂ ਨੂੰ, ਜਾਓ ਵੇਖੋ ਮੋੜ ਤੇ ਪੁਲਿਸ ਪੁਲਿਸ ਨਹੀਂ ਕਿਤੇ। ਹਾਂ, ਹੁਣ ਮੰਨ ਲਾ
ਉੱਤੇ ਦੇ ਫਿਰ ਤੈਨੂੰ ਪਤਾ ਹੀ ਆ,
ਕਰਾਂ ਕੀ ਨਾ ਕਰਦਾ ਹੀ ਕਹਿਣਾ ਗੱਲ
ਉੱਤੇ ਮਾਰਦਾ ਇਹ ਪ੍ਰੋਜੈਕਟ ਸਾਰਾ।
ਹਾਂ, ਬੰਟੀ ਕੀ ਕਰਦਾ ਨਹੀਂ ਕਰਦਾ,
ਫਿਰ ਉਧਰੇ ਆ।
ਕਰਾਂ ਗੱਲ
ਜਿਹੜੇ ਬੰਦੇ ਨੂੰ ਸ਼ਹਿਰ ਦਿਖਾਣਾ ਕਰਕੇ
ਆ ਆ ਆ
ਨਾ।
ਖਿਲਾਰ
ਆ।
ਤੇ ਕੀ ਨਾ ਕਰਾਂ ਗੱਲ ਮੈਂ ਹੀ ਬਾ ਕਰਾਂ ਬੈਕਅਪ ਤੇਰਾ
ਇਹ ਤੇ
ਹੈ ਐ ਠੀਕ ਨਹੀਂ।
ਚੱਲ ਠੀਕ ਆ, ਓਕੇ। ਚੰਗਾ ਫਿਰ, ਹੋਰ ਤੁਸੀਂ ਕੋਈ ਕਹਿਣਾ ਚਾਹੋਗੇ? ਸੰਦੇਸ਼ਾ ਦੇਣਾ ਕਿਸੇ ਨੂੰ ਵੀਰ ਜੀ? ਦੱਸ ਦਿਓ।
ਸੰਦੇਸ਼ਾ ਦਵਾਂਗੇ ਵੀ ਤਗੜੇ ਉਹ ਵੀ ਬਾਜ਼ੀਆਂ ਵਾਲੇ ਵੀਰ
ਹੈਂ?
ਜੇ ਕਸੀਨੋ ਖੋਲਣਾ ਬੰਦੇ ਸਾਰੇ
ਜਿਨ੍ਹਾਂ ਨਾਲ ਸਾਡੀਆਂ ਲਾਦੀਆਂ ਆ।
ਅੱਛਾ।
ਗੈਂਗਸਟਰ ਵੀ ਚਾਹੀਦੇ ਨੇ।
ਆਹੋ, ਵਾਧੂ ਤੁਹਾਡੇ ਸਾਹਮਣੇ ਇਕੱਠੇ ਕੀਤੇ ਆ।
ਅੱਛਾ।
ਵੀਹਾਂ ਵੀਹਾਂ ਵਾਲੇ ਸਾਈਡ ਤੇ, ਤੀਹਾਂ ਤੀਹਾਂ ਵਾਲੇ ਸਾਈਡ ਤੇ।
ਆਹੋ, ਤੇ ਕਰਾਂਗੇ ਕੋਈ ਸ਼ੌਂਕ ਚੰਗੀ ਤਰ੍ਹਾਂ ਹੀ ਕਰਾਂਗੇ ਐਤਕੀ, ਕਿਉਂਕਿ ਕਬੂਤਰ ਹੈਗੇ ਆਪਣੇ ਤੋਂ।
ਹੈਂ, ਪੂਰਾ ਬੁੱਕਣ ਡਿਆ ਆ। ਅੱਗੇ ਉਸਤਾਦ ਨੂੰ ਵੀ ਕੋਈ ਦੱਸ ਦੇ ਨਾ ਉਹਨੂੰ ਕਿ ਤਗੜਾ ਰਹੇ ਸਾਰੇ ਸਾਰੇ ਜਣੇ ਤਗ- ਤਗੜੇ ਰਹੋ ਐਤਕੀ।
ਦੱਸੋ ਉਸਤਾਦ ਜੀ ਕੁਝ ਆ, ਪਿੱਛੋਂ ਆਏ ਵੱਡੇ ਮੇਨ ਉਸਤਾਦ ਜੀ ਆਏ। ਉਸਤਾਦ ਜੀ ਨਹੀਂ ਤੇ ਪਰਾਂ ਨੂੰ ਚਲ ਗਏ।
ਡਬਲ ਸਟੋਰੀ ਦੇ ਉੱਤੇ ਫੱਟੀ ਲਾਤੀ ਆ ਚੁੱਕ ਕੇ ਮਿੰਟੋ ਮਿੰਟੀ।
ਉਹ ਵੱਡੀ ਛੱਤ ਦਾ ਸ਼ੌਂਕ ਕਰਾਉਣਾ ਸਾਈਡ ਤੇ।
ਅੜੇ ਤੁਹਾਨੂੰ ਇੱਕ ਹੋਰ ਖੁੱਡਾ ਵਿਖਾਉਨੇ ਆ, ਚੈੱਕ ਕਰਿਓ।
ਕੋਠੇ ਦੇ ਉਹਦੇ ਉੱਤੇ ਰੇਤਾ ਪਾਉਣੇ।
ਹੈਂ, ਮਾੜਾ ਜਿਹਾ ਦੋ ਤਿੰਨ ਬਾਲਟੀ ਸੁੱਟਤੇ ਮੈਂ।
ਮੈਂ ਤਾਂ ਤੈਨੂੰ ਕਹਿਣਾ ਬਜਰੀ ਵੀ ਤੇਰੇ ਕੋਲ ਪਈ ਥੋੜੀ ਬਹੁਤੀ।
ਉਹ ਨਹੀਂ ਨਹੀਂ, ਤੇਰਾ ਪੰਜ ਹਜ਼ਾਰ ਲੱਗਣਾ, ਜ਼ਿਆਦਾ ਨਹੀਂ ਲੱਗਣਾ। ਤੇ ਖੁੱਡਾ ਮੈਂ ਵੱਡਾ ਕਰ ਦੇਣਾ ਤੋੜ ਕੇ।
ਤੇਰਾ ਪੰਜ ਹਜ਼ਾਰ ਲੱਗਣਾ।
ਨਹੀਂ, ਮੈਂ ਪਤਾ ਕਿਆ, ਉਹ ਡਿਸ਼ ਜੀ ਪਿੱਛੋਂ ਕੱਢ ਕੇ ਯਾਰ, ਪਿੱਛੇ ਪਾਣੀ ਜਿਹਾ ਪੈਂਦਾ ਰਹਿੰਦਾ ਹੈ, ਉਹ ਸਾਰੀ ਥੱਲੇ ਵੀ ਸਲਾਬ ਜਾਂਦੀ ਹੈ ਤੇ ਖੁੱਡੇ 'ਚ ਵੀ ਜਾਂਦੀ।
ਉਹ ਸਲਾਬ ਨਹੀਂ, ਪਾਣੀ ਦਾ ਰਾਹ ਨਹੀਂ ਗਏ ਬੰਨੇ ਦਾ।
ਉਹਨੂੰ ਮੈਂ ਕਿਹਾ ਵੀ ਇੱਧਰੋਂ ਐਨ ਉਹਦੀ ਪਿੱਛੋਂ ਬਜਰੀ ਕੱਢ ਲਾ ਤੇ ਚਾ- ਤੇ ਇਹਨੂੰ ਭਾਵੇਂ ਸਲੈਬ ਹੀ ਪਾ ਲਾ, ਸਲੈਬ ਹੀ ਪਾ ਲਾ ਇਹਦੀ।
ਆ ਦੋਵੇਂ ਢਾਹ ਕੇ ਐ ਨੂੰ ਪਾਲਾ ਸਿੱਧੇ ਮੂੰਹ ਕਰੇ। ਹਾਂ,
ਉਹ ਰੇਤ ਪਈ ਆ, ਉਹ ਬਜਰੀ ਪਈ ਆ, ਸੀਮਟ ਦੀਆਂ ਦੋ ਬੋਰੀਆਂ ਤਿੰਨ ਲੱਗਣੀਆਂ, ਸਲੈਬ ਪਾ ਲਾ।
ਓ ਬੱਚਾ ਲੱਗਾ ਬੜੀ ਤਾਂ।
ਛੋਟੀ ਸਲੈਬ, ਬਰੀਕ ਸਲੈਬ ਹੈ, ਇਹਦੇ ਨਾਲੋਂ ਤੇ ਕਈ ਸੇ ਚੰਗੀ, ਚੋਊਗਾ ਵੀ ਨਹੀਂ ਕੁੱਟ।
ਹੈਂ, ਭੰਗੀ ਦੇ ਬੱਚੇ ਉੱਡਣ ਡੇ ਆ।
ਹਨਾ ਓਏ,
ਹੈਂ?
ਇਹਨੂੰ ਮੈਂ ਕਹਿੰਦਾ ਬਜਰੀ ਤੇਰੇ ਕੋਲ ਪਈ ਆ, ਆ ਬਰੀਕ ਜੀ ਤੇ ਫੱਟੇ
ਆਹੋ।
ਬਾਬੂ ਨੂੰ ਪੁੱਛਿਆ ਭੱਜ
ਪਾ ਕੇ ਤੇ ਸਲੈਬ ਪਾ ਦੇ ਇਹਦੇ ਤੇ,
ਹਾਂ। ਹੈਂ?
ਬਾਬੂ ਨੂੰ ਪੁੱਛਿਆ ਕਿੱਥੇ
ਲੈਂਟਰ ਵਾਲਾ ਖੁੱਡਾ ਬਣ ਜੂ ਤੇਰਾ। ਕਿਉਂ,
ਇਹ ਨਜ਼ਰ ਹੈਗੀਆਂ।
ਆਹੋ, ਇਹ ਵੀ ਗੱਲ ਸਹੀ।
ਜਦੋਂ ਫਿਰ ਢਾਵਾਂਗੇ ਫੇਰ ਤਾਂ ਚੱਲ ਜਾਂਗੇ ਜਾ ਕੇ।
ਓਏ, ਉਹ ਨਿੱਕਾ ਜਿਹਾ ਬੱਚਾ ਉੱਡਣ ਦਾ, ਜਿਹੜੇ ਖੋਤੇ ਬੱਚ- ਕਬੂਤਰ ਵਾਲੇ ਭੈਣ ਤਾਂ ਨਹੀਂ ਚੜਦੇ।
ਉਹਨਾਂ ਨੂੰ ਦਲਾਸਾ ਦੇਣ ਡਿਆ ਕਿ ਬੇਇੱਜ਼ਤੀ ਕਰਨ ਡਿਆ ਵਾ?
ਆ ਵੇਖ ਕਿੱਡੇ ਕਿੱਡੇ ਪੰਜ ਤਿੰਨ ਚਾਰ ਕਲੀਆਂ ਦਾ ਬੱਚਾ ਆ ਤੇ ਉਹ ਕੁੜੀਆਂ ਇੱਥੇ ਪੈਂਦਾ ਆ।
ਉਹ ਉਹਨਾਂ ਕੋਲ ਉਸਤਾਦ ਨਹੀਂ ਹੈਗੇ, ਗੱਲ ਤੇ ਇਹ ਆ।
ਗੱਲ ਤੇ ਸਾਦਾ ਨਾਲ
ਉਸਤਾਦ ਹੈਗੇ ਆ, ਉਸਤਾਦ ਹੈਗੇ ਆ, ਉਹਨਾਂ ਦੇ ਟੈਨਸ਼ਨ ਨਾ ਲਓ।
ਪਰ ਉਹ ਜਾਂਦੇ ਆਉਂਦੇ ਨਹੀਂ ਆ।
ਹਾਂਜੀ, ਪਾਲਾ ਭੰਗੀ ਦਾ ਵੀ ਚੇਲਾ, ਭੰਗੀ ਨੂੰ ਵੀ ਪਾਲਾ ਚੇਲਾ ਨਾਲ ਹੀ।
ਪਰ ਉਹ ਬਾਂਹ ਪਰ ਉਹ ਨੀ ਬਾਂਹ ਫੜਾਉਂਦੇ।
ਕੀ ਕਰੀ ਜਾਂਦੇ ਜੇ?
ਤੁਹਾਨੂੰ ਮੈਂ ਦੂਰੋਂ ਸ਼ੌਂਕ ਕਰਾਉਣਾ ਵੀਰ ਜੀ, ਵੇਖੋ।
ਹੈਲੋ।
ਘਰੇ ਕਿ ਵੇਖਦੇ?
ਓਏ ਇਹਨੂੰ ਲੈ ਜਾ ਗੋਰੇ ਨੂੰ ਕੰਮ ਤੇ
ਕਿੱਥੇ
ਮੈਂ ਮੈਂ ਵੇਖਦਾ ਮੌਸਮ ਠੰਡਾ, ਮੈਂ ਨਹਾਉਣਾ।
ਉੱਥੇ ਆਪਣੇ ਨਾਲ ਰੇਕ ਮਾਰ ਤੇ ਲਾਊਗਾ ਹੀ।
ਜਾਣਾ ਏ ਗੋਰੇ? ਚੱਲੀਏ, ਚਾਰ ਸੌ ਰੁਪਿਆ ਦਿਹਾੜੀ।
ਕੱਲਾ।
ਕਰਨਾ ਕੱਖ ਨਹੀਂ ਭਲਾ, ਆਪਾਂ ਕੀ ਕਰਨਾ ਆ? ਮੈਂ ਪੱਟੀ ਬਣਾ ਕੇ ਨਾ ਤੂੰ ਪੱਤਰੀ ਪੁੱਤਰੀ ਐਵੇਂ ਮਾਰੀ ਜਾਈਦੀ ਤੇ ਠੀਕ ਆ।
ਉਹ ਹਿੱਲਾ ਢਲਾ ਕਰ ਰਿਹਾ ਮੈਂ ਬਾਲਟਾ ਦੀ ਕੁੱਤੀ ਬਣਾਉਣੀ
ਤੂੰ ਵੀ ਕੋਈ ਸੰਦੇਸ਼ਾ ਦੇਣਾ ਕਿ ਨਹੀਂ ਭੰਗੀ ਹੋਣਾ ਨੂੰ? ਦੱਸ ਦੇ, ਦੇ ਦੇ ਸੰਦੇਸ਼ਾ।
ਅਰੇ ਫੇਰ ਦੂਰ ਕਰਕੇ ਤੇ ਪੇੜ ਮਾਰਨਾ ਬਸ ਇੱਕ ਕਮਰੇ 'ਚ।
ਕੀ ਕਹਿਣਾ ਇਹਨਾਂ ਨੂੰ ਖੋਤਿਆ ਜਾਵੇ?
ਮਾਰ ਦੋ ਮਾੜਾ ਇਹਨੂੰ
ਹੈਂ?
ਕੀ ਕਹਿਣਾ ਇਹਨਾਂ ਨੂੰ?
ਬਾਲਟਾ ਤੂੰ ਚਾਹੀਦਾ ਭੈਣਾ।
ਆਹੋ।
ਨਹੀਂ ਕੋਈ ਚੈਲੰਜ ਚੁਲੰਜ ਮਾਰਨਾ ਤੁਸੀਂ ਉਹਨਾਂ ਨੂੰ?
ਉਹ ਬਾਲਟਾ ਉਹ ਬਾਲਟਾ ਬਣਾਉਣਾ ਮਿੱਟੀ ਦਾ ਬਾਹਰ ਉੱਤੇ ਵੀ ਇੱਕੋ
ਦੋ ਕੁ ਦਿਨ ਜਾਂ ਤਿੰਨ ਦਿਨ ਲੱਗੂਗੇ ਤੇ ਲਾ ਇਹਨੇ ਚੱਲ
ਉਹ ਲੈ ਕੇ ਹੋਰ ਤੇ ਸਾਡੇ ਕੋਲ ਮੰਗ ਮੰਗ ਲੈ ਕੇ ਜਾਂਦੇ।
ਅੱਧੇ ਕਿਹੜੀ ਜਾਲੀ
ਠੀਕ ਹੈ, ਹਜ਼ਾਰ ਹਜ਼ਾਰ
ਮਕਬੂਲਪੁਰੇ ਆਣਾ ਆ।
ਤੇ ਜੇ ਬਾਈ ਜਾਂ ਕੱਲ ਨੂੰ ਬਣਾ ਕੇ ਕਬੂਤਰ ਕਹਿ ਦੇਣਗੇ ਸਾਡੇ ਨਾਲ ਬਾਜੀ ਲਾ ਲਓ ਫੇਰ?
ਰੁਪਈਆ ਤਾਂ ਬਣਨਾ ਹੀ ਬਣਨਾ।
ਚੱਲੀਏ।
ਕੋਈ ਨੀ, ਲਾ ਲਾਂਗੇ ਫਿਰ।
ਕੋਈ ਗੱਲ ਨੀ, ਪੰਜ ਸੌ ਲੈਣਾ, ਸਵੇਰੇ ਅੱਠ ਤੋਂ ਛੇ ਲਾ ਲਏ, ਦੋ ਘੰਟੇ ਵੱਧ ਲਾ ਲਏ, ਸੌ ਰੁਪਇਆ ਉਹਦਾ ਬਣ ਜਾਣਾ।
ਨਹੀਂ, ਚਾਰ ਸੌ ਕਿਹੜਾ ਪੰਜ
ਚਲੋ ਇਹ ਤੇ ਆਪਣਾ ਹੈਗਾ ਹੀ ਫਨ ਸ਼ਾਨੋ ਤੇ ਉੱਦਾਂ ਹੀ ਡੇ ਗੱਲ ਕਰਨ।
ਸਰਪੰਚ ਦੀ ਤਾਂ ਨਿਕਲੇ।
ਬਾਕੀ ਸਾਰੇ ਜਾਣੇ ਕਰੋ ਸ਼ੌਂਕ ਰਲ ਮਿਲ ਕੇ, ਇਹਦਾ ਆਵੇ ਬੱਚਾ ਪੈਣ ਡਿਆ।
ਕੋਈ ਨੀ, ਮੈਂ
ਮੰਮਾ ਫਿਰ ਚੰਗੇ ਹੀ ਹੋ।
ਤੇ ਦੋ ਘੰਟੇ ਵੱਧ ਲਾ ਦੇਣ।
ਉਹ ਕੰਜਰ ਦੇ ਕਰ ਉਹਨਾਂ ਹੁੰਦਾ ਰੋਟੀ ਪਾਣੀ, ਚਾਹ ਪਾਣੀ, ਸਭ ਕੁਝ
ਇੱਕ ਛੇੜਦੀ ਮਾਰਿਆ ਏ।
ਆਹ ਵੇਖੋ।
ਨਜ਼ਾਰੇ ਉਹਨਾਂ ਨੂੰ। ਉਹਨਾਂ ਨੂੰ ਕੋਈ ਕਹਿਣਾ ਥੋੜਾ ਨਾ, ਕਮਰਿਆਂ 'ਚ
ਰਹਿਣ ਦੇ, ਮੈਂ ਬੜੀ
ਕੀ ਤੁਹਾਨੂੰ
ਇਕੱਲੇ ਵੜਨਾ।
ਵਾਰੀ ਭਾਲ ਲੈਂਦਾ ਵਾ।
ਦੋ ਟਾਈਮ ਮਿਲਦੇ ਨਾ ਕਰਦੇ ਨਾ ਸਾਨੂੰ।
ਉਹਨਾਂ ਨੇ ਕਮਰੇ 'ਚ ਕੰਮ ਕਰਨਾ ਹੋਣਾ।
ਚਲੋ ਬਾਕੀ ਫਾੜ ਮੇਰੇ ਵੱਲ ਨੂੰ ਕਰ, ਫਿਰ ਮੈਂ ਉਹਨਾਂ ਨੂੰ ਓਕੇ ਬਾਏ ਕਰਾਂ, ਸਤਿ ਸ੍ਰੀ ਅਕਾਲ ਕਰਾਂ।
ਇਹ ਤਾਂ ਸਾਥੀ
ਬਾਕੀ ਤੁਹਾਨੂੰ ਵੀਰ ਦੇ ਕਬੂਤਰ ਵਿਖਾਏ ਆ, ਹੱਥ ਪਰਾ ਕਰ ਲਾ ਕੈਮਰਿਆਂ ਤੋਂ, ਤੇ ਤੁਹਾਨੂੰ ਬਲੌਗ ਅੱਜ ਆ ਜਾਊਗਾ।
ਰੋਟੀ
ਤੈਨੂੰ ਤੈਨੂੰ ਤੇ ਪਤਾ ਨਹੀਂ ਲੱਗਣਾ ਕੋਈ।
ਵਧੀਆ ਵਧੀਆ ਵੇਖਿਓ, ਨਾਲੇ ਕਬੂਤਰ ਦੱਸਿਓ ਕਿੱਦਾਂ ਦੇ ਰੱਖੇ ਆ ਵੀ ਵੀਰ ਨੇ। ਚਲੋ ਠੀਕ ਆ, ਓਕੇ ਬਾਏ ਵੀਰ ਜੀ।
ਕਿੰਨੇ ਦਿਹਾੜੀ ਦੇ ਉੱਤੇ ਕੋਲ।